ਸਿੰਗਲ ਯੂਜ਼ ਪਲਾਸਟਿਕ ਪਲਾਸਟਿਕ ਤੋਂ ਬਣਿਆ ਐਸਾ ਸਮਾਨ ਹੈ ਜਿਹੜਾ ਸਿਰਫ ਇੱਕ ਵਾਰ ਵਰਤੋਂ ਦੇ ਲਈ ਬਣਾਇਆ ਜਾਂਦਾ ਹੈ ਤੇ ਬਾਅਦ ਦੇ ਵਿੱਚ ਉਹਨੂੰ ਸੁੱਟ ਦਿੱਤਾ ਜਾਂਦਾ ਹੈ। ਇਹਦੇ ਵਿੱਚ ਪਲਾਸਟਿਕ ਦੇ ਲਿਫਾਫੇ, ਡਿਸਪੋਜ਼ੇਬਲ ਕੱਪ, ਪਲੇਟਾਂ, ਪੈਕਿੰਗ ਦਾ ਸਮਾਨ ਤੇ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਸ਼ਾਮਿਲ ਨੇ। ਇਹ ਸਸਤਾ ਵੀ ਹੁੰਦਾ ਹੈ ਤੇ ਮੌਕੇ ਦੇ ਉੱਤੇ ਲੋੜ ਪੂਰੀ ਵੀ ਕਰ ਦਿੰਦਾ ਹੈ, ਪਰ ਵਾਤਾਵਰਣ ਦੇ ਲਈ ਬਹੁਤ ਜ਼ਿਆਦਾ ਖਤਰਨਾਕ ਹੈ ਕਿਉਂਕਿ ਇਹ ਗਲਦਾ ਸੜਦਾ ਨਹੀਂ ਹੈ ਤੇ ਕਈ 100 ਸਾਲਾਂ ਤੱਕ ਵਾਤਾਵਰਣ ਦੇ ਵਿੱਚ ਪਿਆ ਰਹਿੰਦਾ ਹੈ, ਜਿਹਦੇ ਕਰਕੇ ਜਿੱਥੇ ਮਿੱਟੀ ਪਾਣੀ ਦਾ ਨੁਕਸਾਨ ਹੁੰਦਾ ਹੈ, ਉੱਥੇ ਹੀ ਅਵਾਰਾ ਪਸ਼ੂਆਂ ਨੂੰ ਵੀ ਇਹਦਾ ਨੁਕਸਾਨ ਪਹੁੰਚਦਾ ਹੈ। ਉਧਰ ਜੇਕਰ ਇਸ ਮਸਲੇ ਤੇ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਸਰਕਾਰ ਨੇ ਵੀ ਸਿੰਗਲ ਯੂਜ਼ ਪਲਾਸਟਿਕ ਦੀ ਵਰਤੋਂ ਤੇ ਪਾਬੰਦੀ ਤਾਂ ਲਾਈ ਹੋਈ ਹੈ, ਪਰ ਸੂਬੇ ਦੇ ਬਹੁਤ ਸਾਰੇ ਸ਼ਹਿਰਾਂ ਤੇ ਕਸਬਿਆਂ 'ਚ ਇਹਦੀ ਪਾਲਣਾ ਅਜੇ ਵੀ ਢਿੱਲੀ ਹੈ, ਲੋਕ ਵਰਤਦੇ ਦਿਖਾਈ ਦੇ ਦਿੰਦੇ ਨੇ। ਭਾਵੇਂ ਵੱਖ-ਵੱਖ ਪਿੰਡਾਂ ਸ਼ਹਿਰਾਂ ਦੇ ਵਿੱਚ ਪ੍ਰਸ਼ਾਸਨ ਨੇ ਪਲਾਸਟਿਕ ਦੇ ਲਿਫਾਫਿਆਂ ਦੀ ਵਰਤੋਂ ਘਟਾਉਣ ਦੇ ਲਈ ਕਈ ਜਾਗਰੂਕਤਾ ਮੁਹਿੰਮਾਂ ਚਲਾਈਆਂ, ਪਰ ਅਜੇ ਵੀ ਸ਼ਰੇਆਮ ਸਰਕਾਰ ਦੇ ਨਿਯਮਾਂ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ। ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਨੇ ਸੂਬੇ ਦੇ ਵਪਾਰੀਆਂ ਨੂੰ ਵਾਤਾਵਰਣ ਅਨੁਕੂਲ ਵਿਕਲਪ ਅਪਣਾਉਣ ਦੀ ਸਲਾਹ ਦਿੱਤੀ ਹੈ।